ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ Punjabi Chamatkari Upay ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਬਹੁਤ ਹੀ ਵਧੀਆ ਜਾਣਕਾਰੀ ਲੈ ਕੇ ਆਏ ਹਾਂ ਜੀ। ਸਾਡੀ ਅੱਜ ਦੀ ਵੀਡੀਓ ਦੇ ਵਿੱਚ ਜਿਹੜੀ ਜਾਣਕਾਰੀ ਅਸੀਂ ਤੁਹਾਡੇ ਨਾਲ ਸਾਂਝੀ ਕਰਨੀ ਹੈ, ਇਸ ਇਹ ਜਾਣਕਾਰੀ ਤੁਹਾਡੇ ਬਹੁਤ ਹੀ ਜ਼ਿਆਦਾ ਫਾਇਦੇ ਤੇ ਕੰਮ ਆਉਣ ਵਾਲੀ ਹੈ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਇਸੇ ਤਰੀਕੇ ਦੇ ਨਾਲ ਜਿਹੜੀਆਂ ਮਾਤਾਵਾਂ, ਭੈਣਾਂ, ਔਰਤਾਂ ਆਪਣੇ ਘਰ ਦੇ ਵਿੱਚ ਰੋਟੀ ਬਣਾਉਣ ਤੋਂ ਬਾਅਦ ਗੈਸ ਚੁੱਲ੍ਹਾ ਧੋਂਦੀਆਂ ਜਾਂ ਫਿਰ ਸਾਫ਼ ਕਰਦੀਆਂ ਨੇ, ਤੇ ਉਹ ਕੰਨ ਖੋਲ੍ਹ ਕੇ ਇਹ ਪੂਰੀ ਜਾਣਕਾਰੀ ਨੂੰ ਸੁਣ ਲੈਣ, ਨਹੀਂ ਤਾਂ ਫਿਰ ਪੂਰਾ ਘਰ ਏ ਜੋ ਸਾਡਾ ਉਹ ਬਰਬਾਦ ਹੋ ਜਾਵੇਗਾ। ਸੋ ਇਸੇ ਤਰੀਕੇ ਦੇ ਨਾਲ ਜੇਕਰ ਕੋਈ ਵੀ ਔਰਤ ਖਾਣਾ ਪਕਾਉਣ ਤੋਂ ਬਾਅਦ ਗੈਸ ਚੁੱਲ੍ਹਾ ਧੋਣਾ ਸ਼ੁਰੂ ਕਰ ਦਿੰਦੀ ਹੈ ਤਾਂ ਉਸ ਨੂੰ ਧਿਆਨ ਦੇ ਨਾਲ ਸੁਣਨਾ ਚਾਹੀਦਾ ਹੈ, ਕਿਤੇ ਅਜਿਹਾ ਨਾ ਹੋਵੇ ਕਿ ਤੁਹਾਡੀ ਇਹ ਛੋਟੀ ਜਿਹੀ ਗਲਤੀ ਤੁਹਾਡੇ ਘਰ ਦੇ ਕਿਸੇ ਵੀ ਵਿਅਕਤੀ ਦੀ ਜਾਨ ਨਾ ਲੈ ਲਵੇ। ਬਹੁਤ ਸਾਰੇ ਘਰਾਂ ਵਿੱਚ ਇਹ ਦੇਖਿਆ ਜਾਂਦਾ ਹੈ ਕਿ ਔਰਤਾਂ ਜਦੋਂ ਰਸੋਈ ਵਿੱਚ ਖਾਣਾ ਪਕਾਉਂਦੀਆਂ ਨੇ ਤਾਂ ਉਹ ਖਾਣਾ ਪਕਾਉਣ ਤੋਂ ਤੁਰੰਤ ਬਾਅਦ ਗੈਸ ਚੁੱਲ੍ਹਾ ਧੋਣਾ ਸ਼ੁਰੂ ਕਰ ਦਿੰਦੀਆਂ ਨੇ। ਪਰ ਸ਼ਾਸਤਰਾਂ ਦੇ ਅਨੁਸਾਰ ਕੀ ਇਹ ਸਹੀ ਹੈ ਜਾਂ ਗਲਤ, ਅੱਜ ਇਸ ਵੀਡੀਓ ਦੇ ਵਿੱਚ ਅਸੀਂ ਇਸ ਦੇ ਬਾਰੇ ਚਰਚਾ ਕਰਾਂਗੇ। ਤੇ ਇਸੇ ਤਰੀਕੇ ਦੇ ਨਾਲ ਸ਼ਾਸਤਰਾਂ ਦੇ ਵਿੱਚ ਇਹ ਵੀ ਲਿਖਿਆ ਗਿਆ ਹੈ ਕਿ ਘਰ ਦੇ ਹਰ ਵਿਅਕਤੀ ਦਾ ਚੁੱਲ੍ਹਾ ਉਸ ਨੂੰ ਕੁਝ ਨਾ ਕੁਝ ਅਜਿਹਾ ਕਹਿੰਦਾ ਹੈ, ਜੋ ਕਿ ਅਸੀਂ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਵਿਸ਼ੇਸ਼ ਰੂਪ ਦੇ ਵਿੱਚ ਜਾਣਕਾਰੀ ਦੇਣ ਵਾਲੇ ਹਾਂ। ਤੁਹਾਡੇ ਲਈ ਜੋ ਵੀ ਵਿਸ਼ੇਸ਼ ਜਾਣਕਾਰੀ ਲੈ ਕੇ ਆਏ ਹਾਂ ਉਹ ਗਰੁੜ ਪੁਰਾਣ ਤੇ ਆਧਾਰਿਤ ਹੋਵੇਗੀ। ਸਾਡੇ ਸਨਾਤਨ ਧਰਮ ਦੇ ਵਿੱਚ ਕਿਹਾ ਗਿਆ ਹੈ ਕਿ ਗਰੁੜ ਪੁਰਾਣ ਦਾ ਗ੍ਰੰਥ ਕੋਈ ਆਮ ਗ੍ਰੰਥ ਨਹੀਂ। ਇਸ ਪੁਰਾਣ ਦੇ ਵਿੱਚ ਸਾਨੂੰ ਸਾਡੇ ਜੀਵਨ ਦੇ ਨਾਲ ਜੁੜੀਆਂ ਸਾਰੀਆਂ ਛੋਟੀਆਂ-ਛੋਟੀਆਂ ਗੱਲਾਂ ਤੇ ਛੋਟੇ-ਛੋਟੇ ਕੰਮਾਂ ਦਾ ਵਿਸਤ੍ਰਿਤ ਵਿਸਤ੍ਰਿਤ ਗਿਆਨ ਮਿਲਦਾ ਹੈ। ਦੇਖੋ, ਹਰ ਘਰ ਦੀ ਸਭ ਤੋਂ ਪਵਿੱਤਰ ਤੇ ਸਭ ਤੋਂ ਮਹੱਤਵਪੂਰਨ ਜਗ੍ਹਾ ਰਸੋਈ ਹੀ ਹੁੰਦੀ ਹੈ, ਪਰ ਉਸ ਰਸੋਈ ਵਿੱਚ ਮੌਜੂਦ ਚੁੱਲ੍ਹੇ ਦਾ ਸਾਡੇ ਘਰ ਦੀ ਖੁਸ਼ੀ ਤੇ ਸ਼ਾਂਤੀ ਤੇ ਵੀ ਸਿੱਧਾ ਪ੍ਰਭਾਵ ਪੈਂਦਾ ਹੈ। ਕਹਿਣ ਦਾ ਭਾਵ ਕਿ ਘਰ ਦੀ ਖੁਸ਼ੀ, ਸ਼ਾਂਤੀ, ਵਾਸਤੂ, ਪੁਰਖੇ, ਇਹ ਸਾਰੀਆਂ ਚੀਜ਼ਾਂ ਇਸ ਵੀਡੀਓ ਦੇ ਵਿੱਚ ਅਸੀਂ ਜਾਣਾਂਗੇ ਕਿ ਸਾਨੂੰ ਖਾਣਾ ਪਕਾਉਣ ਤੋਂ ਬਾਅਦ ਗੈਸ ਚੁੱਲ੍ਹੇ ਨੂੰ ਧੋਣਾ ਚਾਹੀਦਾ ਹੈ ਜਾਂ ਨਹੀਂ ਧੋਣਾ ਚਾਹੀਦਾ।
ਜਾਂ ਫਿਰ ਸਾਨੂੰ ਕਿਹੜੇ ਦਿਨ ਗੈਸ ਚੁੱਲ੍ਹੇ ਨੂੰ ਧੋਣਾ ਚਾਹੀਦਾ ਹੈ ਤੇ ਚੁੱਲ੍ਹੇ ਨੂੰ ਕਿਵੇਂ ਸਾਫ਼ ਕਰਨਾ ਚਾਹੀਦਾ ਹੈ ਤੇ ਸਾਨੂੰ ਕੀ ਕਰਨਾ ਚਾਹੀਦਾ ਹੈ ਤਾਂ ਜੋ ਸਾਡੇ ਘਰ ਦਾ ਚੁੱਲ੍ਹਾ ਹਮੇਸ਼ਾ ਸ਼ੁੱਧ ਰਹੇ। ਇਹ ਸਾਰੀ ਜਾਣਕਾਰੀ ਅਸੀਂ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਦੱਸਾਂਗੇ। ਇਸ ਕਰਕੇ ਵੀਡੀਓ ਨੂੰ ਅੰਤ ਦੇ ਤੱਕ ਜ਼ਰੂਰ ਦੇਖਿਓ, ਕਿਉਂਕਿ ਇਹ ਜਾਣਕਾਰੀ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਕੀਮਤੀ ਹੋਣ ਵਾਲੀ। ਤੇ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਦੇ ਵਿੱਚ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਸੋ ਇਸੇ ਤਰੀਕੇ ਦੇ ਨਾਲ ਸਾਡੇ ਸ਼ਾਸਤਰ ਕਹਿੰਦੇ ਨੇ ਕਿ ਘਰ ਦਾ ਗੈਸ ਚੁੱਲ੍ਹਾ ਸਿਰਫ ਖਾਣਾ ਪਕਾਉਣ ਦੇ ਲਈ ਇੱਕ ਵਾਸਤੂ ਵਸਤੂ ਹੀ ਨਹੀਂ ਹੈ, ਪਰ ਇਹ ਤੁਹਾਡੇ ਪੂਰੇ ਪਰਿਵਾਰ ਦੀ ਖੁਸ਼ਹਾਲੀ, ਸਿਹਤ ਤੇ ਮਾਨਸਿਕ ਸ਼ਾਂਤੀ ਦੀ ਮੂਲ ਨੀਂਹ ਹੈ। ਇਹ ਘਰ ਦੇ ਕੁੰਡ ਵਾਂਗ ਹੈ ਜਿੱਥੇ ਦੇਵਤਿਆਂ ਦਾ ਨਿਵਾਸ ਮੰਨਿਆ ਜਾਂਦਾ ਹੈ। ਇਸ ਨੂੰ ਇਸ ਤਰ੍ਹਾਂ ਸਮਝੋ ਕਿ ਰਸੋਈ ਤੇ ਖਾਸ ਕਰਕੇ ਗੈਸ ਚੁੱਲ੍ਹੇ ਨੂੰ ਘਰ ਦਾ ਸਭ ਤੋਂ ਪਵਿੱਤਰ ਸਥਾਨ ਵੀ ਮੰਨਿਆ ਜਾਂਦਾ ਹੈ। ਤੇ ਤੁਸੀਂ ਸਾਰਿਆਂ ਨੇ ਇਹ ਜ਼ਰੂਰ ਪੜ੍ਹਿਆ ਹੋਵੇਗਾ ਕਿ ਗੈਸ ਚੁੱਲ੍ਹਾ ਅਗਨੀ ਦੇਵ ਦੇ ਨਾਲ ਸੰਬੰਧਿਤ ਹੈ। ਗੈਸ ਚੁੱਲ੍ਹਾ ਇੱਕ ਅਜਿਹੀ ਚੀਜ਼ ਹੈ ਜਿੱਥੋਂ ਭੋਜਨ ਪਕਾਇਆ ਜਾਂਦਾ ਹੈ ਤੇ ਕਿਹਾ ਜਾਂਦਾ ਹੈ ਕਿ ਭੋਜਨ ਜੀਵਨ ਹੈ, ਜੇਕਰ ਜੀਵਨ ਨਹੀਂ ਤਾਂ ਇਸ ਜੀਵਨ ਦਾ ਕੀ ਅਰਥ ਹੋਵੇਗਾ। ਗਰੁੜ ਪੁਰਾਣ ਵਿੱਚ ਕਿਹਾ ਗਿਆ ਹੈ ਕਿ ਜੰਤਰ ਤੰਤਰ ਲਕਸ਼ਮੀ ਦਾ ਅਰਥ ਹੈ ਜਿੱਥੇ ਭੋਜਨ ਦਾ ਸਤਿਕਾਰ ਕੀਤਾ ਜਾਂਦਾ ਹੈ ਉੱਥੇ ਮਾਂ ਲਕਸ਼ਮੀ ਨਿਵਾਸ ਕਰਦੀ ਹੈ। ਤੇ ਚੁੱਲ੍ਹਾ ਉਹ ਜਗ੍ਹਾ ਹੈ ਜਿੱਥੇ ਭੋਜਨ ਪਕਾਉਣ ਦੇ ਨਾਲ ਪੂਰੇ ਪਰਿਵਾਰ ਦਾ ਪਾਲਣ ਪੋਸ਼ਣ ਕੀਤਾ ਜਾਂਦਾ ਹੈ ਤੇ ਇਸ ਲਈ ਚੁੱਲ੍ਹਾ ਸਿਰਫ ਇੱਕ ਉਪਕਰਨ ਨਹੀਂ, ਸਗੋਂ ਪੂਜਾ ਸਥਾਨ ਹੈ। ਚੁੱਲ੍ਹਾ ਉਹ ਜਗ੍ਹਾ ਹੈ ਜਿਸ ਤੇ ਅਸੀਂ ਆਪਣੇ ਘਰ ਦੇ ਲਈ ਰੋਟੀ ਪਕਾਉਂਦੇ ਹਾਂ ਤੇ ਘਰ ਦੀ ਰੋਟੀ ਦਾ ਪਰਿਵਾਰ ਦੇ ਮੈਂਬਰਾਂ ਤੇ ਬਹੁਤ ਪ੍ਰਭਾਵ ਪੈਂਦਾ ਹੈ। ਜੇਕਰ ਚੁੱਲ੍ਹਾ ਸਾਫ਼ ਹੈ ਤਾਂ ਘਰ ਵਿੱਚ ਦੇਵੀ ਲਕਸ਼ਮੀ ਦੇ ਦਰਸ਼ਨ ਹੁੰਦੇ ਨੇ। ਜੇਕਰ ਚੁੱਲ੍ਹਾ ਗੰਦਾ ਹੈ, ਟੁੱਟਿਆ ਹੋਇਆ ਜਾਂ ਕਾਲਾ ਹੋ ਜਾਵੇ ਤਾਂ ਅਸ਼ੁੱਧਤਾ ਦੇ ਕਾਰਨ ਔਰਤਾਂ ਦੇ ਜੀਵਨ ਦੇ ਵਿੱਚ ਬਿਮਾਰੀ, ਪੈਸੇ ਦੀ ਘਾਟ ਤੇ ਦੁੱਖ ਆਉਂਦੇ ਨੇ। ਗਰੁੜ ਪੁਰਾਣ ਦੇ ਅਨੁਸਾਰ ਅੱਜ ਤੱਕ ਬਹੁਤ ਸਾਰੀਆਂ ਔਰਤਾਂ ਇਹ ਵੀ ਜਾਣਦੀਆਂ ਨੇ ਕਿ ਗੈਸ ਚੁੱਲ੍ਹਾ ਜਾਂ ਫਿਰ ਰਵਾਇਤੀ ਚੁੱਲ੍ਹਾ ਅਗਨੀ ਦੇਵ ਦੇ ਨਾਲ ਜੁੜਿਆ ਹੋਇਆ ਹੈ। ਵੈਦਾਂ ਵਿੱਚ ਅਗਨੀ ਦੇਵ ਨੂੰ ਦੇਵਤਿਆਂ ਦਾ ਮੂੰਹ ਦਾ ਰਾਜਾ ਪ੍ਰਾਪਤ ਏ, ਸੌਰੀ ਮੂੰਹ ਦਾ ਦਰਜਾ ਪ੍ਰਾਪਤ ਏ। ਇਹ ਉਹੀ ਹੈ ਜਿਸ ਵਿੱਚ ਜੱਗ ਦੇ ਰਾਹੀਂ ਸਾਰੇ ਦੇਵੀ ਦੇਵਤਿਆਂ ਨੂੰ ਭੋਜਨ ਭੇਟ ਕੀਤਾ ਜਾਂਦਾ ਹੈ ਤੇ ਇਸੇ ਲਈ ਚੁੱਲ੍ਹੇ ਨੂੰ ਘਰੇਲੂ ਜੱਗ ਕੁੰਡ ਵੀ ਮੰਨਿਆ ਜਾਂਦਾ ਹੈ। ਜਦੋਂ ਪੁਰਾਣੇ ਸਮੇਂ ਵਿੱਚ ਲੋਕਾਂ ਨੂੰ ਦੇਵਤਿਆਂ ਨੂੰ ਭੋਗ ਲਗਾਉਣਾ ਪੈਂਦਾ ਸੀ, ਅੱਜ ਵੀ ਜਦੋਂ ਲੋਕ ਦੇਵਤਿਆਂ ਨੂੰ ਭੋਗ ਲਗਾਉਣਾ ਲਗਾਉਂਦੇ ਹਨ ਜਾਂ ਫਿਰ ਲਗਾਉਣਾ ਪੈਂਦਾ ਏ, ਤਾਂ ਉਹ ਅੱਗ ਵਿੱਚ ਹੀ ਭੋਗ ਲਗਾਉਂਦੇ ਹਨ। ਇਸੇ ਤਰ੍ਹਾਂ ਹਰ ਵਾਰ ਜਦੋਂ ਕੋਈ ਔਰਤ ਚੁੱਲ੍ਹਾ ਚਲਾਉਂਦੀ ਏ ਤਾਂ ਉਹ ਜਾਣ ਬੁੱਝ ਕੇ ਜਾਂ ਜਾਣੇ ਅਣਜਾਣੇ ਦੇ ਵਿੱਚ ਜੱਗ ਸ਼ੁਰੂ ਕਰਦੀ ਏ। ਹਾਂ, ਇਹੀ ਕਿਹਾ ਜਾਂਦਾ ਏ ਕਿ ਘਰ ਦਾ ਚੁੱਲ੍ਹਾ ਹਰ ਚੀਜ਼ ਨਾਲੋਂ ਵੱਧ ਮਹੱਤਵਪੂਰਨ ਏ ਤੇ ਇਹ ਕਿਹਾ ਜਾਂਦਾ ਏ ਕਿ ਗਰੁੜ ਪੁਰਾਣ ਤੇ ਧਰਮ ਸ਼ਾਸਤਰ ਦੇ ਅਨੁਸਾਰ ਔਰਤਾਂ ਤੇ ਚੁੱਲ੍ਹੇ ਦਾ ਸੰਬੰਧ ਬਹੁਤ ਨੇੜੇ ਮੰਨਿਆ ਜਾਂਦਾ ਹੈ, ਕਿਉਂਕਿ ਔਰਤਾਂ ਚੁੱਲ੍ਹੇ ਤੇ ਖਾਣਾ ਪਕਾਉਂਦੀਆਂ ਨੇ ਤੇ ਔਰਤਾਂ ਦਾ ਦੂਜਾ ਘਰ ਰਸੋਈ ਕਿਹਾ ਜਾਂਦਾ ਹੈ ਤੇ ਰਸੋਈ ਵਿੱਚ ਰੱਖਿਆ ਚੁੱਲ੍ਹਾ ਔਰਤਾਂ ਦੇ ਸਭ ਤੋਂ ਨੇੜੇ ਹੁੰਦਾ ਹੈ ਤੇ ਚੁੱਲ੍ਹਾ ਘਰ ਦੀ ਔਰਤ ਦੀ ਕਿਸਮਤ ਦੇ ਨਾਲ ਜੁੜਿਆ ਹੋਇਆ। ਚੁੱਲ੍ਹਾ ਘਰ ਦੀ ਔਰਤ ਦੀਆਂ ਰੋਜ਼ਾਨਾ ਦੀਆਂ ਸਮੱਸਿਆਵਾਂ, ਗਰੀਬੀ, ਵਾਸਤੂ ਦੋਸ਼, ਪਿੱਤਰ ਦੋਸ਼, ਇਹਨਾਂ ਸਾਰੇ ਦੋਸ਼ਾਂ ਦੇ ਨਾਲ ਵੀ ਜੁੜਿਆ ਹੋਇਆ ਹੈ। ਇਸੇ ਲਈ ਮੈਂ ਤੁਹਾਨੂੰ ਪਹਿਲਾਂ ਵੀ ਕਈ ਵਾਰ ਕਿਹਾ ਹੈ ਕਿ ਸਾਨੂੰ ਨਾ ਤਾਂ ਆਪਣੇ ਘਰ ਦੇ ਵਿੱਚ ਚੁੱਲ੍ਹਾ ਗੰਦਾ ਰੱਖਣਾ ਚਾਹੀਦਾ ਹੈ ਤੇ ਨਾ ਹੀ ਟੁੱਟੇ ਹੋਏ ਚੁੱਲ੍ਹੇ ਦੀ ਵਰਤੋਂ ਕਰਨੀ ਚਾਹੀਦੀ ਹੈ। ਜੇਕਰ ਅਸੀਂ ਇਹਨਾਂ ਨਿਯਮਾਂ ਤੋਂ ਬਿਨਾਂ ਗੈਸ ਚੁੱਲ੍ਹੇ ਦੀ ਵਰਤੋਂ ਕਰਦੇ ਹਾਂ ਤਾਂ ਔਰਤ ਦੇ ਜੀਵਨ ਦੇ ਵਿੱਚ ਦੁੱਖ ਤਾਂ ਆਉਣਗੇ ਹੀ, ਇਸ ਦੇ ਨਾਲ ਹੀ ਔਰਤ ਨੂੰ ਅਪਮਾਨ ਤੇ ਇਸਤਰੀ ਰੋਗ ਸਮੱਸਿਆਵਾਂ ਤੇ ਪਰਿਵਾਰਿਕ ਤਣਾਅ ਦਾ ਵੀ ਸਾਹਮਣਾ ਕਰਨਾ ਪੈ ਸਕਦਾ ਹੈ। ਇਸ ਲਈ ਸਾਡੇ ਸ਼ਾਸਤਰਾਂ ਦੇ ਵਿੱਚ ਗੈਸ ਚੁੱਲ੍ਹੇ ਦੀ ਵਰਤੋਂ ਦੇ ਲਈ ਕੁਝ ਸਖਤ ਨਿਯਮ ਵੀ ਦੱਸੇ ਗਏ ਨੇ, ਜਿਨ੍ਹਾਂ ਦੀ ਪਾਲਣਾ ਕਰਨਾ ਬਹੁਤ ਜ਼ਰੂਰੀ ਹੈ। ਇਸ ਨਾਲ ਔਰਤ ਦਾ ਮਾਨਸਿਕ ਤੇ ਪਰਿਵਾਰਿਕ ਸੰਤੁਲਨ ਬਣਿਆ ਰਹਿੰਦਾ ਹੈ ਤੇ ਵਾਸਤੂ ਸ਼ਾਸਤਰ ਵਿੱਚ ਵੀ ਚੁੱਲ੍ਹਾ ਰੱਖਣ ਦੀ ਦਿਸ਼ਾ ਦਾ ਬਹੁਤ ਵਧੀਆ ਜ਼ਿਕਰ ਕੀਤਾ ਗਿਆ ਹੈ। ਰਸੋਈ ਘਰ ਵਿੱਚ ਦੱਖਣ ਪੂਰਬ ਅਗਨੀ ਕੋਣ ਵਿੱਚ ਹੋਣੀ ਚਾਹੀਦੀ ਹੈ ਤੇ ਗੈਸ ਚੁੱਲ੍ਹਾ ਇਸ ਰਸੋਈ ਦੇ ਦੱਖਣ ਪੂਰਬ ਕੋਨੇ ਦੇ ਵਿੱਚ ਰੱਖਣਾ ਚਾਹੀਦਾ ਹੈ, ਕਿਉਂਕਿ ਇਸ ਨੂੰ ਅਗਨੀ ਕੋਣ ਮੰਨਿਆ ਜਾਂਦਾ ਹੈ। ਤੇ ਜਿਸ ਘਰ ਦੀ ਰਸੋਈ ਵਿੱਚ ਚੁੱਲ੍ਹਾ ਸਾਹਮਣੇ ਵਾਲੇ ਕੋਨੇ ਵਿੱਚ ਰੱਖਿਆ ਜਾਂਦਾ, ਉਸ ਘਰ ਵਿੱਚ ਦੇਵੀ ਦੇਵਤੇ ਰਹਿੰਦੇ ਨੇ ਤੇ ਖਾਣਾ ਪਕਾਉਂਦੇ ਸਮੇਂ ਮੂੰਹ ਪੂਰਬ ਜਾਂ ਉੱਤਰ ਵੱਲ ਹੋਣਾ ਚਾਹੀਦਾ ਹੈ। ਕਹਿਣ ਦਾ ਭਾਵ ਕਿ ਜਦੋਂ ਔਰਤਾਂ ਗੈਸ ਤੇ ਖਾਣਾ ਪਕਾਉਂਦੀਆਂ ਹਨ ਤਾਂ ਔਰਤਾਂ ਦਾ ਮੂੰਹ ਪੂਰਬ ਜਾਂ ਉੱਤਰ ਵੱਲ ਹੋਣਾ ਚਾਹੀਦਾ, ਕਿਉਂਕਿ ਇਹ ਦੋਵੇਂ ਦਿਸ਼ਾਵਾਂ ਬਹੁਤ ਸ਼ੁਭ ਮੰਨੀਆਂ ਜਾਂਦੀਆਂ ਨੇ ਤੇ ਸਾਡੇ ਦੇਵੀ ਦੇਵਤੇ ਇਹਨਾਂ ਦੋਵਾਂ ਦਿਸ਼ਾਵਾਂ ਦੇ ਵਿੱਚ ਹੀ ਰਹਿੰਦੇ ਨੇ। ਇਸ ਅਨੁਸਾਰ ਜੇਕਰ ਪੱਛਮ ਜਾਂ ਉੱਤਰ ਦਿਸ਼ਾ ਵਿੱਚ ਚੁੱਲ੍ਹਾ ਏ ਤਾਂ ਕਿਹਾ ਜਾਂਦਾ ਹੈ ਕਿ ਉਸ ਘਰ ਦੇ ਵਿੱਚ ਪੈਸੇ ਦੀ ਬਰਬਾਦੀ ਹੁੰਦੀ, ਉਸ ਘਰ ਵਿੱਚ ਪੈਸਾ ਨਹੀਂ ਟਿਕਦਾ, ਉਹ ਘਰ ਦੇ ਵਿੱਚ ਗਰੀਬੀ ਆਉਂਦੀ ਏ ਤੇ ਉਸ ਘਰ ਵਿੱਚ ਬਿਲਕੁਲ ਵੀ ਖੁਸ਼ਹਾਲੀ ਨਹੀਂ ਰਹਿੰਦੀ। ਤੇ ਘਰ ਦੀ ਖੁਸ਼ੀ ਤੇ ਸ਼ਾਂਤੀ ਕਿਸ ਚੀਜ਼ ਤੇ ਨਿਰਭਰ ਕਰਦੀ ਏ? ਘਰ ਦੀ ਖੁਸ਼ੀ ਤੇ ਸ਼ਾਂਤੀ ਘਰ ਦੀ ਖੁਸ਼ਹਾਲੀ ਤੇ ਨਿਰਭਰ ਕਰਦੀ ਏ।
ਇਸ ਲਈ ਜੇਕਰ ਚੁੱਲ੍ਹਾ ਦੱਖਣ ਜਾਂ ਪੱਛਮੀ ਕੋਨੇ ਦੇ ਵਿੱਚ ਹੈ ਤਾਂ ਬਿਮਾਰੀਆਂ ਤੇ ਦੁਰਘਟਨਾਵਾਂ ਵੱਧਦੀਆਂ ਹਨ। ਕਹਿਣ ਦਾ ਭਾਵ ਕਈ ਵਾਰ ਜਦੋਂ ਸਾਡੇ ਘਰ ਵਿੱਚ ਕਿਸੇ ਵਿਅਕਤੀ ਦੀ ਸਿਹਤ ਅਚਾਨਕ ਉਤਰਾਅ ਚੜ੍ਹਾਅ ਹੋਣ ਲੱਗਦੀ ਹੈ, ਕਰਜ਼ਾ ਵਧਣ ਲੱਗਦਾ ਹੈ, ਸਮੱਸਿਆਵਾਂ ਵਧਣ ਲੱਗਦੀਆਂ, ਤਾਂ ਇਸ ਦਾ ਕਾਰਨ ਇਹ ਵੀ ਹੋ ਸਕਦਾ ਹੈ ਕਿ ਤੁਹਾਡੇ ਘਰ ਦਾ ਚੁੱਲ੍ਹਾ ਦੱਖਣ ਦਿਸ਼ਾ ਵਿੱਚ ਰੱਖਿਆ ਗਿਆ ਹੈ। ਇਸ ਲਈ ਹਮੇਸ਼ਾ ਧਿਆਨ ਰੱਖੋ ਕਿ ਘਰ ਦਾ ਚੁੱਲ੍ਹਾ ਦੱਖਣ ਤੇ ਪੱਛਮੀ ਦਿਸ਼ਾ ਦੇ ਵਿੱਚ ਨਹੀਂ ਰੱਖਣਾ ਚਾਹੀਦਾ ਤੇ ਜੇਕਰ ਉੱਤਰ ਪੂਰਬ ਕੋਨੇ ਦੇ ਵਿੱਚ ਚੁੱਲ੍ਹਾ ਹੈ ਤਾਂ ਦੇਵਤੇ ਗੁੱਸੇ ਹੁੰਦੇ ਨੇ ਤੇ ਜਦੋਂ ਦੇਵਤੇ ਗੁੱਸੇ ਹੁੰਦੇ ਨੇ ਤਾਂ ਸਾਨੂੰ ਪਿੱਤਰ ਦੋਸ਼ ਵੀ ਮਿਲਦਾ ਹੈ। ਇਸੇ ਤਰ੍ਹਾਂ ਹੀ ਦੱਸਿਆ ਗਿਆ ਹੈ ਕਿ ਉੱਤਰ ਪੂਰਬ ਕੋਨੇ ਦੇ ਵਿੱਚ ਚੁੱਲ੍ਹਾ ਰੱਖਣ ਦੇ ਨਾਲ ਪਰਿਵਾਰ ਦੇ ਵਿੱਚ ਕਲੇਸ਼ ਹੁੰਦੇ ਹਨ, ਪਰਿਵਾਰ ਦੇ ਮੈਂਬਰ ਇੱਕ ਦੂਜੇ ਨਾਲ ਨਹੀਂ ਮਿਲਦੇ ਤੇ ਪਰਿਵਾਰ ਟੁੱਟਣ ਲੱਗ ਪੈਂਦਾ, ਜਿਸ ਕਾਰਨ ਹਰ ਪਰਿਵਾਰ ਦੇ ਹਰ ਵਿਅਕਤੀ ਨੂੰ ਮਾਨਸਿਕ ਤਣਾਅ ਦਾ ਸਾਹਮਣਾ ਕਰਨਾ ਪੈਂਦਾ ਹੈ ਤੇ ਅਸ਼ੁਭ ਸ਼ਕਤੀਆਂ ਘਰ ਵਿੱਚ ਪ੍ਰਵੇਸ਼ ਕਰਦੀਆਂ ਨੇ। ਜਦੋਂ ਅਸ਼ੁਭ ਸ਼ਕਤੀਆਂ, ਨਕਾਰਾਤਮਕ ਸ਼ਕਤੀਆਂ ਘਰ ਵਿੱਚ ਆਉਣ ਲੱਗਦੀਆਂ ਤਾਂ ਪਰਿਵਾਰ ਕੰਗਾਲ ਹੋ ਜਾਂਦਾ ਹੈ, ਪਰਿਵਾਰ ਦੀਆਂ ਉਮੀਦਾਂ ਟੁੱਟਣ ਲੱਗਦੀਆਂ ਨੇ, ਪਰਿਵਾਰ ਬਰਬਾਦ ਹੋਣ ਲੱਗ ਪੈਂਦਾ ਹੈ। ਇਸ ਲਈ ਸਾਨੂੰ ਕਦੇ ਵੀ ਘਰ ਦੇ ਉੱਤਰ ਪੂਰਬੀ ਕੋਨੇ ਦੇ ਵਿੱਚ ਚੁੱਲ੍ਹਾ ਨਹੀਂ ਰੱਖਣਾ ਚਾਹੀਦਾ। ਔਰਤਾਂ ਨੂੰ ਖਾਸ ਤੌਰ ਤੇ ਧਿਆਨ ਰੱਖਣਾ ਚਾਹੀਦਾ ਹੈ ਕਿਉਂਕਿ ਔਰਤਾਂ ਜ਼ਿਆਦਾਤਰ ਸਮਾਂ ਆਪਣਾ ਰਸੋਈ ਦੇ ਵਿੱਚ ਹੀ ਬਿਤਾਉਂਦੀਆਂ ਨੇ। ਪਰ ਕਈ ਵਾਰ ਅਜਿਹਾ ਹੁੰਦਾ ਹੈ ਕਿ ਕੁਝ ਘਰਾਂ ਵਿੱਚ ਔਰਤਾਂ ਦੀ ਚੱਲਦੀ ਨਹੀਂ। ਇਸ ਲਈ ਔਰਤਾਂ ਨੂੰ ਆਪਣੇ ਪਰਿਵਾਰ ਦੇ ਮੈਂਬਰਾਂ ਨੂੰ ਦੱਸਣਾ ਚਾਹੀਦਾ ਹੈ ਕਿ ਗੈਸ ਚੁੱਲ੍ਹਾ ਕਿਸ ਦਿਸ਼ਾ ਦੇ ਵਿੱਚ ਰੱਖਣਾ ਸਹੀ ਹੈ ਤੇ ਕਿਸ ਦੇ ਵਿੱਚ ਰੱਖਣਾ ਗਲਤ ਹੈ। ਦੇਖੋ, ਹਰ ਔਰਤ ਸਫਾਈ ਕਰਦੀ ਏ ਪਰ ਇਹ ਨਹੀਂ ਜਾਣਦੀ ਕਿ ਸਫਾਈ ਕਿਵੇਂ ਕਦੋਂ ਕਰਨੀ ਚਾਹੀਦੀ ਏ। ਯਾਦ ਰੱਖੋ ਕਿ ਗਰੁੜ ਪੁਰਾਣ, ਵਾਸਤੂ ਸ਼ਾਸਤਰ ਤੇ ਧਰਮ ਸ਼ਾਸਤਰ ਦੇ ਅਨੁਸਾਰ ਬਹੁਤ ਸਾਰੀਆਂ ਗੱਲਾਂ ਦੇਖਣ ਨੂੰ ਮਿਲਦੀਆਂ ਨੇ ਕਿ ਜੇ ਘਰ ਦੀ ਔਰਤ ਪੂਰੀ ਇਕਾਗਰਤਾ ਦੇ ਨਾਲ ਕੰਮ ਕਰਦੀ ਏ ਤੇ ਧਿਆਨ ਨਾਲ ਚੁੱਲ੍ਹੇ ਨੂੰ ਪਵਿੱਤਰ ਮੰਨਦੀ, ਉਸ ਘਰ ਵਿੱਚ ਬਹੁਤ ਘੱਟ ਬਿਮਾਰੀ ਹੁੰਦੀ ਏ, ਪਤੀ ਪਤਨੀ ਵਿਚਕਾਰ ਪਿਆਰ ਬਣਿਆ ਰਹਿੰਦਾ ਹੈ ਤੇ ਕਦੇ ਵੀ ਧਨ ਦੌਲਤ ਤੇ ਅਨਾਜ ਦੀ ਕਮੀ ਨਹੀਂ ਹੁੰਦੀ। ਰਸੋਈ ਵਿੱਚੋਂ ਨਿਕਲਣ ਵਾਲੀ ਸਕਾਰਾਤਮਕ ਊਰਜਾ ਪੂਰੇ ਘਰ ਵਿੱਚ ਸ਼ਾਂਤੀ ਫੈਲਦੀ ਏ, ਕਿਉਂਕਿ ਇਸ ਕਲਯੁਗ ਵਿੱਚ ਰਸੋਈ ਨੂੰ ਸਭ ਤੋਂ ਪਵਿੱਤਰ ਸਥਾਨ ਮੰਨਿਆ ਜਾਂਦਾ ਹੈ। ਪਰ ਕੁਝ ਲੋਕ ਅਜਿਹੇ ਹਨ ਜੋ ਅਜੇ ਵੀ ਇਸ ਦੀ ਪਵਿੱਤਰਤਾ ਤੋਂ ਅਣਜਾਣ ਹਨ। ਉਹ ਸੋਚਦੇ ਨੇ ਕਿ ਰਸੋਈ ਨੂੰ ਸ਼ੁੱਧ ਨਹੀਂ ਰੱਖਣਾ ਚਾਹੀਦਾ, ਪਰ ਰਸੋਈ ਨੂੰ ਹਮੇਸ਼ਾ ਸ਼ੁੱਧ ਹੀ ਰੱਖਣਾ ਚਾਹੀਦਾ ਹੈ। ਸਾਡੇ ਸ਼ਾਸਤਰਾਂ ਵਿੱਚ ਗੈਸ ਚੁੱਲ੍ਹੇ ਦੀ ਸਫਾਈ ਲਈ ਕੁਝ ਨਿਯਮ ਨੇ। ਕਹਿਣ ਦਾ ਭਾਵ ਸਵੇਰੇ ਸੂਰਜ ਚੜ੍ਹਨ ਤੋਂ ਬਾਅਦ ਹੀ ਚੁੱਲ੍ਹਾ ਜਗਾਓ। ਔਰਤਾਂ ਨੂੰ ਧਿਆਨ ਰੱਖਣਾ ਚਾਹੀਦਾ ਹੈ ਕਿ ਚੁੱਲ੍ਹਾ ਕਦੇ ਵੀ ਅੱਧੀ ਰਾਤ ਨੂੰ ਨਹੀਂ ਜਗਾਉਣਾ ਚਾਹੀਦਾ। ਅੱਧੀ ਰਾਤ ਨੂੰ ਚੁੱਲ੍ਹਾ ਜਗਾਉਣਾ ਅਗਨੀ ਦੇਵ ਦਾ ਅਪਮਾਨ ਹੈ। ਚੁੱਲ੍ਹਾ ਜਗਾਉਣ ਤੋਂ ਪਹਿਲਾਂ ਆਪਣੇ ਹੱਥਾਂ ਨੂੰ ਹਲਦੀ ਦੇ ਪਾਣੀ ਜਾਂ ਫਿਰ ਗਊ ਮੂਤ ਦੇ ਨਾਲ ਛੂਹੋ ਤੇ ਮੱਥਾ ਟੇਕੋ। ਕਹਿਣ ਦਾ ਭਾਵ ਜੇਕਰ ਤੁਹਾਡੇ ਘਰ ਵਿੱਚ ਗੰਗਾ ਜਲ ਏ ਤਾਂ ਔਰਤਾਂ ਚਾਹੇ ਤਾਂ ਗੈਸ ਚੁੱਲ੍ਹੇ ਤੇ ਗੰਗਾ ਜਲ ਛਿੜਕ ਵੀ ਸਕਦੀਆਂ ਹਨ, ਪਰ ਕਿਹਾ ਜਾਂਦਾ ਹੈ ਕਿ ਚੁੱਲ੍ਹੇ ਨੂੰ ਹਲਦੀ ਵਾਲਾ ਪਾਣੀ ਜਾਂ ਗਊ ਮੂਤ ਨਾਲ ਛੂਹਣ ਤੋਂ ਬਾਅਦ ਹੀ ਛੂਹਣਾ ਚਾਹੀਦਾ ਹੈ। ਜੇਕਰ ਤੁਸੀਂ ਇਹ ਰੋਜ਼ਾਨਾ ਨਹੀਂ ਕਰ ਸਕਦੇ ਤਾਂ ਘੱਟੋ ਘੱਟ ਤੁਸੀਂ ਹਫ਼ਤੇ ਦੇ ਵਿੱਚ ਇੱਕ ਵਾਰ ਇਸ ਨਿਯਮ ਨੂੰ ਅਪਣਾ ਸਕਦੇ ਹੋ ਤੇ ਚੁੱਲ੍ਹੇ ਨੂੰ ਸਾਫ਼ ਕਰਨ ਤੋਂ ਬਾਅਦ ਹੀ ਖਾਣਾ ਪਕਾਓ, ਯਾਨੀ ਸਾਨੂੰ ਚੁੱਲ੍ਹੇ ਨੂੰ ਸਾਫ਼ ਕੀਤੇ ਬਿਨਾਂ ਖਾਣਾ ਨਹੀਂ ਪਕਾਉਣਾ ਚਾਹੀਦਾ। ਹਫ਼ਤੇ ਵਿੱਚ ਇੱਕ ਵਾਰ ਖਾਸ ਸਫਾਈ ਕਰੋ, ਕਿਉਂਕਿ ਜੇਕਰ ਅਸੀਂ ਆਪਣੇ ਘਰ ਦੀ ਸਫਾਈ ਨੂੰ ਹਫ਼ਤੇ ਦੇ ਵਿੱਚ ਇੱਕ ਵਾਰ ਸਾਫ਼ ਕਰੀਏ ਤਾਂ ਇਹ ਚੰਗਾ ਹੋਵੇਗਾ, ਕਿਉਂਕਿ ਦੇਖੋ ਸਿਰਫ ਅਗਨੀ ਦੇਵ ਹੀ ਨਹੀਂ ਸਗੋਂ ਮਾਂ ਅੰਨਪੂਰਨਾ ਤੇ ਮਾਂ ਲਕਸ਼ਮੀ ਦਾ ਵੀ ਗੈਸ ਚੁੱਲ੍ਹੇ ਤੇ ਸਥਾਨ ਹੈ। ਇਸ ਲਈ ਨਿੰਬੂ ਤੇ ਨਮਕ ਮਿਲਾ ਕੇ ਚੁੱਲ੍ਹੇ ਦੇ ਸੜੇ ਹੋਏ ਹਿੱਸੇ ਨੂੰ ਸਾਫ਼ ਕਰੋ, ਕੋਨਿਆਂ ਨੂੰ ਬੁਰਸ਼ ਜਾਂ ਕੱਪੜੇ ਦੇ ਨਾਲ ਚੰਗੀ ਤਰ੍ਹਾਂ ਸਾਫ਼ ਕਰੋ ਤੇ ਚੁੱਲ੍ਹੇ ਦੇ ਹੇਠਾਂ ਇਕੱਠੀ ਹੋਈ ਗੰਦਗੀ ਜਾਂ ਤੇਲ ਦੇ ਧੱਬਿਆਂ ਨੂੰ ਪੂਰੀ ਤਰ੍ਹਾਂ ਹਟਾ ਦਿਓ ਤੇ ਗੈਸ ਪਾਈਪ ਨੂੰ ਗਿੱਲੇ ਕੱਪੜੇ ਦੇ ਨਾਲ ਪੂੰਝੋ। ਉੱਥੇ ਗੰਦਗੀ ਜਮ੍ਹਾਂ ਹੋ ਜਾਂਦੀ ਹੈ ਜੋ ਵਾਸਤੂ ਦੋਸ਼ ਦਾ ਕਾਰਨ ਬਣਦੀ ਹੈ। ਇਹ ਗੱਲ ਵੀ ਸਮਝਣ ਯੋਗ ਹੈ ਕਿ ਭਗਤਾਂ ਨੂੰ ਦੇਖੋ ਵਾਸਤੂ ਦੋਸ਼ ਵੱਡੀਆਂ ਚੀਜ਼ਾਂ ਕਾਰਨ ਨਹੀਂ ਸਗੋਂ ਛੋਟੀਆਂ ਗਲਤੀਆਂ ਦੇ ਕਾਰਨ ਹੁੰਦਾ ਹੈ ਤੇ ਔਰਤਾਂ ਨੂੰ ਖਾਸ ਤੌਰ ਤੇ ਕੀ ਨਹੀਂ ਕਰਨਾ ਚਾਹੀਦਾ ਇਹ ਧਿਆਨ ਦੇ ਵਿੱਚ ਰੱਖਣਾ ਜ਼ਰੂਰੀ ਹੈ ਕਿ ਨਹਾਏ ਬਿਨਾਂ ਚੁੱਲ੍ਹੇ ਤੇ ਖਾਣਾ ਪਕਾਉਣਾ ਵਰਜਿਤ ਮੰਨਿਆ ਜਾਂਦਾ। ਅੱਜ ਦੇ ਸਮੇਂ ਵਿੱਚ ਔਰਤਾਂ ਮਾਡਰਨ ਬਣ ਗਈਆਂ। ਸ਼ਹਿਰ ਦੀਆਂ ਵੱਡੀਆਂ ਔਰਤਾਂ ਕੀ ਕਰਦੀਆਂ, ਉਹ ਬਿਨਾਂ ਨਹਾਏ ਸਿੱਧੀ ਰਸੋਈ ਦੇ ਵਿੱਚ ਜਾਂਦੀਆਂ ਨੇ, ਚੁੱਲ੍ਹੇ ਨੂੰ ਛੂੰਹਦੀਆਂ ਨੇ, ਘਰ ਦੀ ਰਸੋਈ ਵਿੱਚ ਜਾਂਦੀਆਂ ਨੇ, ਖਾਣਾ ਪਕਾਉਣਾ ਸ਼ੁਰੂ ਕਰਦੀਆਂ, ਕੁਝ ਆਪਣੇ ਹੱਥਾਂ ਨਾਲ ਖਾਣਾ ਬਣਾਉਣਾ ਸ਼ੁਰੂ ਕਰਦੀਆਂ, ਉਹ ਘੜੇ ਦੇ ਵਿੱਚੋਂ ਪਾਣੀ ਭਰ ਕੇ ਪੀਣਾ ਸ਼ੁਰੂ ਕਰਦੀਆਂ ਨੇ। ਉਸ ਦਾ ਇਹ ਪੂਰੀ ਤਰ੍ਹਾਂ ਵਰਜਿਤ ਏ। ਜੋ ਔਰਤਾਂ ਰਸੋਈ ਦੇ ਵਿੱਚ ਬਿਨਾਂ ਇਸ਼ਨਾਨ ਕੀਤੇ ਜਾਂਦੀਆਂ ਨੇ, ਰਸੋਈ ਦੀ ਊਰਜਾ ਅਪਵਿੱਤਰ ਹੋ ਜਾਂਦੀ ਏ, ਔਰਤਾਂ ਅੰਨ ਦੀਆਂ ਦੋਸ਼ੀ ਹੋ ਜਾਂਦੀਆਂ ਨੇ। ਇਸ ਲਈ ਜਦੋਂ ਔਰਤਾਂ ਅੰਨ ਦੀਆਂ ਦੋਸ਼ੀ ਹੋ ਜਾਂਦੀਆਂ ਤਾਂ ਰਸੋਈ ਵਿੱਚ ਭੋਜਨ ਦੀ ਘਾਟ ਹੁੰਦੀ ਏ, ਰਸੋਈ ਦੇ ਭਾਂਡੇ ਹਮੇਸ਼ਾ ਖਾਲੀ ਰਹਿੰਦੇ ਨੇ, ਦੂਜੇ ਨੂੰ ਬਹੁਤ ਨੁਕਸਾਨ ਹੁੰਦਾ ਹੈ ਤੇ ਧਨ ਦਾ ਵੀ ਬਹੁਤ ਨੁਕਸਾਨ ਹੁੰਦਾ ਹੈ। ਇਸ ਲਈ ਬਿਨਾਂ ਇਸ਼ਨਾਨ ਕੀਤੇ ਚੁੱਲ੍ਹੇ ਤੇ ਖਾਣਾ ਨਹੀਂ ਪਕਾਉਣਾ ਚਾਹੀਦਾ। ਬਹੁਤ ਸਾਰੀਆਂ ਔਰਤਾਂ ਨੂੰ ਰਾਤ ਨੂੰ ਚੁੱਲ੍ਹਾ ਗੰਦਾ ਛੱਡਣ ਦੀ ਆਦਤ ਹੁੰਦੀ ਹੈ, ਉਹ ਰਾਤ ਨੂੰ ਖਾਣਾ ਪਕਾਉਂਦੀਆਂ ਨੇ ਤੇ ਚੁੱਲ੍ਹਾ ਗੰਦਾ ਹੀ ਛੱਡ ਦਿੰਦੀਆਂ ਨੇ। ਪਰ ਤੁਸੀਂ ਇਹ ਕਿਉਂ ਭੁੱਲ ਜਾਂਦੇ ਹੋ ਕਿ ਦੇਵੀ ਲਕਸ਼ਮੀ ਤੇ ਅੰਨਪੂਰਨਾ ਮਾਤਾ ਚੁੱਲ੍ਹੇ ਤੇ ਵਾਸ ਕਰਦੇ ਆ। ਦੇਵੀ ਲਕਸ਼ਮੀ ਦਾ ਸੰਬੰਧ ਧਨ ਦੇ ਨਾਲ ਤੇ ਮਾਂ ਅੰਨਪੂਰਨਾ ਦਾ ਸੰਬੰਧ ਭੋਜਨ ਦੇ ਨਾਲ। ਇਸ ਲਈ ਔਰਤਾਂ ਨੂੰ ਰਾਤ ਨੂੰ ਚੁੱਲ੍ਹਾ ਗੰਦਾ ਨਹੀਂ ਛੱਡਣਾ ਚਾਹੀਦਾ। ਖਾਣਾ ਪਕਾਉਣ ਤੋਂ ਤੁਰੰਤ ਬਾਅਦ ਚੁੱਲ੍ਹਾ ਸਾਫ਼ ਕਰਨਾ ਚਾਹੀਦਾ ਹੈ ਤੇ ਕਈ ਦਿਨਾਂ ਤੱਕ ਸੜੇ ਹੋਏ ਚੁੱਲ੍ਹੇ ਨੂੰ ਅਸ਼ੁੱਧ ਛੱਡਣਾ ਗ੍ਰਹਿਆਂ ਦੀਆਂ ਮੁਸੀਬਤਾਂ, ਬਿਮਾਰੀਆਂ ਤੇ ਧਨ ਦੇ ਨੁਕਸਾਨ ਨੂੰ ਸੱਦਾ ਦਿੰਦਾ। ਮਹੀਨਿਆਂ ਤੱਕ ਘਰ ਦੀਆਂ ਔਰਤਾਂ ਚੁੱਲ੍ਹੇ ਨੂੰ ਸਾਫ਼ ਨਹੀਂ ਕਰਦੀਆਂ, ਕਿਉਂਕਿ ਘਰ ਵਿੱਚ ਕੁਝ ਔਰਤਾਂ ਆਲਸੀ ਹੁੰਦੀਆਂ ਨੇ ਤੇ ਕੁਝ ਔਰਤਾਂ ਨੌਕਰੀ ਕਰਦੀਆਂ ਨੇ, ਇਸ ਲਈ ਉਹਨਾਂ ਨੂੰ ਸਮਾਂ ਨਹੀਂ ਮਿਲਦਾ। ਕੁਝ ਔਰਤਾਂ ਸਫਾਈ ਵਿੱਚ ਕੋਈ ਦਿਲਚਸਪੀ ਨਹੀਂ ਦਿਖਾਉਂਦੀਆਂ, ਤਾਂ ਇਸ ਦਾ ਕਾਰਨ ਕੀ ਹੁੰਦਾ ਹੈ ਕਿ ਘਰ ਦਾ ਮਾਹੌਲ ਖਰਾਬ ਹੋਣਾ ਤੈਅ ਆ। ਹੁਣ ਦੇਖੋ ਕਿ ਬਹੁਤ ਸਾਰੇ ਲੋਕਾਂ ਨੂੰ ਚੁੱਲ੍ਹੇ ਦੇ ਕੋਲ ਗੰਦੇ ਭਾਂਡੇ ਰੱਖਣ ਦੀ ਆਦਤ ਹੁੰਦੀ ਹੈ। ਹੁਣ ਗੰਦੇ ਭਾਂਡੇ ਕਦੇ ਵੀ ਚੁੱਲ੍ਹੇ ਦੇ ਕੋਲ ਨਹੀਂ ਰੱਖਣੇ ਚਾਹੀਦੇ, ਕਿਉਂਕਿ ਚੁੱਲ੍ਹਾ ਸਭ ਤੋਂ ਪਵਿੱਤਰ ਚੀਜ਼ ਹੈ ਤੇ ਚੁੱਲ੍ਹੇ ਦੇ ਕੋਲ ਗੰਦੇ ਭਾਂਡੇ ਰੱਖਣ ਦੇ ਨਾਲ ਵਾਸਤੂ ਦੋਸ਼, ਨਕਾਰਾਤਮਕ ਊਰਜਾ ਇਕੱਠੀ ਹੁੰਦੀ ਹੈ। ਇਸ ਲਈ ਖਾਲੀ ਭਾਂਡੇ ਚੁੱਲ੍ਹੇ ਤੇ ਜਾਂ ਚੁੱਲ੍ਹੇ ਦੇ ਆਲੇ ਦੁਆਲੇ ਨਹੀਂ ਰੱਖਣੇ ਚਾਹੀਦੇ। ਚੁੱਲ੍ਹੇ ਤੇ ਚੀਜ਼ਾਂ ਰੱਖਣ ਨਾਲ, ਕਹਿਣ ਦਾ ਭਾਵ ਡੱਬੇ ਤੇ ਭਾਂਡੇ ਊਰਜਾ ਦੇ ਪ੍ਰਵਾਹ ਨੂੰ ਰੋਕਦੇ ਨੇ ਤੇ ਕੰਮ ਦੇ ਵਿੱਚ ਰੁਕਾਵਟਾਂ ਵੀ ਪੈਦਾ ਕਰਦੇ ਨੇ। ਔਰਤਾਂ ਨੂੰ ਇਸ ਗੱਲ ਦਾ ਖਾਸ ਧਿਆਨ ਰੱਖਣਾ ਚਾਹੀਦਾ ਹੈ ਕਿ ਜਦੋਂ ਉਹਨਾਂ ਨੂੰ ਚੀਜ਼ਾਂ ਰੱਖਣ ਦੇ ਲਈ ਜਗ੍ਹਾ ਨਹੀਂ ਮਿਲਦੀ ਤਾਂ ਉਹ ਉਹਨਾਂ ਨੂੰ ਚੁੱਲ੍ਹੇ ਤੇ ਸੁੱਟ ਦਿੰਦੀਆਂ ਨੇ, ਜੋ ਕਿ ਪੂਰੀ ਤਰ੍ਹਾਂ ਗਲਤ ਮੰਨਿਆ ਜਾਂਦਾ ਹੈ। ਚੁੱਲ੍ਹੇ ਨਾਲ ਸੰਬੰਧਿਤ ਕੁਝ ਅਧਿਆਤਮਿਕ ਨਿਯਮ ਵੀ ਹਨ। ਕਿਹਾ ਜਾਂਦਾ ਹੈ ਕਿ ਚੁੱਲ੍ਹਾ ਦਿਨ ਵਿੱਚ ਇੱਕ ਵਾਰ ਸਵੇਰੇ ਜਾਂ ਸ਼ਾਮ ਨੂੰ ਕਿਸੇ ਵੀ ਸਮੇਂ ਗਾਇਤਰੀ ਮੰਤਰ ਦਾ ਜਾਪ ਕਰਨਾ ਚਾਹੀਦਾ ਹੈ, ਕਿਉਂਕਿ ਚੁੱਲ੍ਹਾ ਵੀ ਇੱਕ ਬਹੁਤ ਪਵਿੱਤਰ ਚੀਜ਼ ਹੈ, ਪੂਜਾ ਯੋਗ ਹੈ। ਅਕਸਰ ਲੋਕ ਨਵਾਂ ਚੁੱਲ੍ਹਾ ਘਰ ਲਿਆਉਂਦੇ ਨੇ ਜਦੋਂ, ਤਾਂ ਇਸ ਨੂੰ ਵਰਤਣ ਤੋਂ ਪਹਿਲਾਂ ਉਸ ਤੇ ਸਵਾਸਤਿਕ ਚਿੰਨ੍ਹ ਬਣਾਉਂਦੇ ਨੇ ਤੇ ਉਸ ਤੇ ਗੁਗਾਲ ਤੇ ਆਕਰਸ਼ਿਤ ਚੜਾਉਂਦੇ ਨੇ। ਇਸ ਲਈ ਚੁੱਲ੍ਹੇ ਦੀ ਵਰਤੋਂ ਗਾਇਤਰੀ ਮੰਤਰ ਦਾ ਜਾਪ ਕਰਕੇ ਹੀ ਕਰਨੀ ਚਾਹੀਦੀ ਹੈ ਤੇ ਮਾਂ ਅੰਨਪੂਰਨਾ ਤੇ ਦੇਵੀ ਨੂੰ ਯਾਦ ਕਰਕੇ ਹੀ ਰਸੋਈ ਦੇ ਵਿੱਚ ਖਾਣਾ ਪਕਾਉਣਾ ਚਾਹੀਦਾ ਹੈ। ਜੇਕਰ ਤੁਹਾਡੀ ਰਸੋਈ ਵਿੱਚ ਜਾਂ ਘਰ ਦੀ ਰਸੋਈ ਵਿੱਚ ਕੋਈ ਮੰਦਰ ਹੈ ਤਾਂ ਇਹ ਬਹੁਤ ਚੰਗੀ ਗੱਲ ਹੈ, ਤੇ ਜੇਕਰ ਕੋਈ ਨਹੀਂ ਤਾਂ ਘਰ ਦੀ ਰਸੋਈ ਵਿੱਚ ਘੱਟੋ ਘੱਟ ਇੱਕ ਭਗਵਾਨ ਦੀ ਤਸਵੀਰ ਜ਼ਰੂਰ ਲਗਾਉਣੀ ਚਾਹੀਦੀ ਹੈ, ਜਾਂ ਤਾਂ ਗਣੇਸ਼ ਜੀ ਦੀ ਤਸਵੀਰ ਜਾਂ ਮਾਂ ਲਕਸ਼ਮੀ ਦੀ ਤਸਵੀਰ ਜ਼ਰੂਰ ਲਗਾਓ, ਕਿਉਂਕਿ ਜਦੋਂ ਅਸੀਂ ਉਹਨਾਂ ਨੂੰ ਯਾਦ ਕਰਕੇ ਗੈਸ ਚੁੱਲ੍ਹਾ ਜਗਾਉਂਦੇ ਹਾਂ ਤਾਂ ਉਸ ਚੁੱਲ੍ਹੇ ਵਿੱਚੋਂ ਪਵਿੱਤਰ ਅੱਗ ਨਿਕਲਦੀ ਹੈ। ਤੇ ਹਫ਼ਤੇ ਵਿੱਚ ਇੱਕ ਵਾਰ ਚੁੱਲ੍ਹੇ ਨੂੰ ਸਾਫ਼ ਕਰਕੇ ਹਲਦੀ ਤੇ ਚੰਦਨ ਦੇ ਨਾਲ ਉਸ ਤੇ ਸਵਾਸਤਿਕ ਚਿੰਨ੍ਹ ਬਣਾਉਣਾ ਚਾਹੀਦਾ। ਮੈਂ ਤੁਹਾਨੂੰ ਪਹਿਲਾਂ ਵੀ ਇਹ ਸਮਝਾਇਆ ਕਿ ਹੁਣ ਵੀ ਸਮਝਾ ਰਹੀ ਹਾਂ, ਜਦੋਂ ਨਵੀਂ ਨੂੰਹ ਘਰ ਵਿੱਚ ਆਉਂਦੀ ਹੈ ਤਾਂ ਰਸੋਈ ਵਿੱਚ ਪਹਿਲਾਂ ਖਾਣਾ ਪਕਾਉਣਾ ਤੇ ਭਗਵਾਨ ਨੂੰ ਚੜਾਉਣਾ ਸ਼ੁਭ ਹੁੰਦਾ ਹੈ, ਕਿਉਂਕਿ ਬਹੁਤ ਸਾਰੇ ਲੋਕ ਅਜਿਹਾ ਕਰਦੇ ਹਨ ਕਿ ਰਸੋਈ ਵਿੱਚ ਪਕਾਇਆ ਪਹਿਲਾ ਖਾਣਾ ਭਗਵਾਨ ਨੂੰ ਨਹੀਂ ਚੜਾਉਂਦੇ, ਜੋ ਕਿ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਨੂੰ ਸੱਦਾ ਦਿੰਦਾ ਹੈ।
ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਤੇ ਜਾਣਕਾਰੀ ਜੋ ਕਿ ਤੁਹਾਡੇ ਨਾਲ ਸਾਂਝੀ ਕੀਤੀ ਹੈ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ, ਨਵੇਂ ਉਪਾਅ ਤੇ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਧੰਨਵਾਦ ਜੀ। ਪਲੀਜ਼ ਸਾਡੇ ਚੈਨਲ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਸਪੋਰਟ ਜ਼ਰੂਰ ਕਰਿਆ ਕਰੋ, ਕਿਉਂਕਿ ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਹੀ ਜ਼ਿਆਦਾ ਜ਼ਰੂਰਤ ਹੁੰਦੀ ਹੈ। ਧੰਨਵਾਦ ਜੀ ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਜੀ।